ਉਹ ਸ਼ਦੈਣੇ, ਕਿਤੇ ਉਹਦੇ ਸਾਹਮਣੇ ਨਾ ਏਦਾਂ ਨਾਂ ਲੈ ਲਈ ਵੀ ਅਸੀਂ ਆਪਣੇ ਪਿੰਡ ਚੱਲ ਜਾਣਾ ਵਾ, ਠੀਕ ਆ ਨਾ? ਉਹਨਾਂ ਦੇ ਚੜ ਜਾਣਾ ਵਾ ਭੂਏ। ਹਾਂ, ਗੱਲ ਨਹੀਂ ਕਹਿਣੀ ਮੁੜ ਕੇ। ਅਸੀਂ ਇਹੋ ਕੋਠੀ ਰੱਖਣੀ ਆ। ਮੈਂ ਵੀ ਤੇ ਘਰ ਦੇ ਵਿੱਚ ਕਮਾਈ ਕਰਦਾ ਰਿਹਾ ਵਾਂ।
ਮੈਨੂੰ ਨਹੀਂ ਪਤਾ ਪਤਾ ਇਹਨਾਂ ਗੱਲਾਂ ਦਾ, ਕਿੱਦਾਂ ਕਰਦੀਆਂ ਤੇ ਕਿੱਦਾਂ ਨਹੀਂ।
ਉਹ ਇਹ ਤੋਂ ਚੰਗਾ ਇਹੋ ਹੀ ਆ, ਚੁੱਪ ਕਰਕੇ ਨਾ ਅੱਡ ਹੋ ਜਾਓ ਤੇ ਲੋਕਾਂ ਨੂੰ ਤਮਾਸ਼ਾ ਲਾ ਕੇ ਨਾ ਦੱਸੀਏ।
ਉਹ ਵੀਰ ਜੀ, ਅੱਗੇ ਤਾਂ ਤੁਸੀਂ ਕਹਿਣ ਡੇ ਸੀ ਕਿ ਮੈਂ ਜਨਾਨੀਆਂ ਦੀਆਂ ਗੱਲਾਂ ਥੱਲੇ ਨਹੀਂ ਆਉਂਦਾ, ਤੇ ਹੁਣ ਦੱਸੋ ਕੌਣ ਆਇਆ ਵਾ? ਮੈਂ ਆਇਆ ਕਿ ਤੁਸੀਂ ਆਏ ਜੇ?
ਉਹ ਜਿਹੜੀ ਗੱਲ ਕਰਨੀ ਉਹ ਕਰਨੀ ਪੈਣੀ, ਠੀਕ ਹੈ ਨਾ? ਭਾਵੇਂ ਕਿਸੇ ਵੀ ਤਰੀਕੇ ਨਾਲ ਕਰ ਲਓ।
ਉਹ ਇਹਦੇ ਨਾਲੋਂ ਤੇ ਸੱਤ ਬਗਾਨੇ ਚੰਗੇ ਆ ਮਾਤਾ। ਹੁਣ ਤੇ ਭਰਾ ਹੀ ਭਰਾ ਦਾ ਵੈਰੀ ਬਣ ਗਿਆ ਵਾ।
ਓਏ ਨਹੀਂ ਬਣਦਾ ਕੋਈ ਵੀ, ਕੋਈ ਗੱਲ ਨਹੀਂ, ਮੈਂ ਸਭ ਕੁਝ ਨਿਬ- ਨਿਬੇੜ ਦੇਣਾ ਤੁਹਾਡਾ। ਜੇ ਅੱਡ ਵੀ ਹੋਣਾ ਵਾ ਨਾ ਤੇ ਕੋਈ ਗੱਲ ਨਹੀਂ, ਕਿ ਵਜ੍ਹਾ ਨਾ ਕਰੂੰਗੀ ਆਡੇ ਨੂੰ।
ਓਏ ਅੱਡ ਮੈਨੂੰ ਵੀ ਪਤਾ ਵਾ ਕਿ ਸਾਰੀ ਉਮਰ ਲੰਘਣੀ ਤੇ ਹੈ ਨਹੀਂ ਆ।
ਆਹ।
ਇੱਕ ਪਾਸੇ ਮੈਂ ਸਾਗ ਧਰਿਆ ਵਾ, ਹੁਣ ਇਹਨੂੰ ਵੀ ਕਿੱਦਾਂ ਛੱਡ ਕੇ ਜਾਵਾਂ ਮੈਂ? ਜੇ ਕੋਈ ਲਾਗੇ ਹੋਵੇ ਤੇ ਚੱਲ ਉਹਦੇ ਆਸਰੇ ਜਿਹੜਾ ਕੰਮ ਹੋਵੇ ਬੰਦਾ ਛੱਡ ਜਾਂਦਾ ਵੀ ਚੱਲ ਉਹਨੇ ਕਰ ਹੀ ਲੈਣਾ ਵਾ।